ਜਿਸ ਤਰ੍ਹਾਂ ਇਸ ਸਾਲ 2025 ਦੀ ਸ਼ੁਰੂਆਤ ਹੋਈ ਹੈ, America ਦੇ ਵਿੱਚ ਕੋਈ ਨਾ ਕੋਈ ਆਫਤ ਆਈ ਹੀ ਰਹਿੰਦੀ ਹੈ। ਜਨਵਰੀ ਮਹੀਨੇ ਦੇ ਵਿੱਚ ਲਾਸ ਐਂਜਲਸ ਦੇ ਵਿੱਚ ਕਾਫੀ ਜ਼ਿਆਦਾ ਭਿਆਨਕ ਅੱਗ ਦੇਖਣ ਨੂੰ ਮਿਲੀ ਸੀ ਤੇ ਹੁਣ ਮਾਰਚ ਮਹੀਨੇ ਦੇ ਵਿੱਚ America ਦੇ ਕੁਝ ਰਾਜਾਂ ਦੇ ਵਿੱਚ ਬਹੁਤ ਹੀ ਭਿਆਨਕ ਤੂਫਾਨ ਦਾ, ਚੱਕਰਵਾਤੀ ਤੂਫਾਨ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। 6 ਰਾਜਾਂ ਦੇ ਵਿੱਚ ਬਹੁਤ ਹੀ ਮਾੜੇ ਹਾਲ ਹੋ ਚੁੱਕੇ ਹਨ ਅਤੇ ਕੁੱਲ 40 ਲੋਕਾਂ ਦੀ ਮੌਤ ਵੀ ਹੋ ਗਈ ਹੈ ਇਸ ਚੱਕਰਵਾਤੀ ਤੂਫਾਨ ਦੇ ਕਾਰਨ। ਹੋਰ ਇਸ ਦੇ ਵਿੱਚ ਕੀ ਜਾਣਕਾਰੀ ਸਾਹਮਣੇ ਆਈ ਹੈ, ਕੀ ਹੈ ਪੂਰੀ ਰਿਪੋਰਟ, ਇਸ ਖਬਰ ਦੇ ਵਿੱਚ ਜਾਣਦੇ ਹਾਂ। America ਦੇ ਕੁਝ ਹਿੱਸਿਆਂ ਵਿੱਚ ਹਿੰਸਕ ਤੂਫਾਨ ਆਏ, ਜਿਸ ਨੇ ਸਕੂਲਾਂ ਦਾ ਸਫਾਇਆ ਕਰ ਦਿੱਤਾ ਅਤੇ ਸੈਮੀ ਟਰੈਕਟਰ ਟ੍ਰੇਲਰਾਂ ਨੂੰ ਢਾਹ ਦਿੱਤਾ। ਇਸ ਭਿਆਨਕ ਤੂਫਾਨ ਕਾਰਨ 6 ਰਾਜਾਂ ਵਿੱਚ ਘੱਟੋ-ਘੱਟ 40 ਲੋਕ ਮਾਰੇ ਗਏ ਹਨ। ਇਹ ਮੌਤਾਂ ਉਦੋਂ ਹੋਈਆਂ ਜਦੋਂ ਦੇਸ਼ ਭਰ ਵਿੱਚ ਇੱਕ ਵਿਸ਼ਾਲ ਤੂਫਾਨ ਪ੍ਰਣਾਲੀ ਚੱਲ ਰਹੀ ਸੀ, ਜਿਸ ਕਾਰਨ ਹਵਾਵਾਂ ਚੱਲੀਆਂ, ਜਿਸ ਨਾਲ ਘਾਤਕ ਧੂੜ ਭਰੇ ਤੂਫਾਨ ਆਏ ਅਤੇ 100 ਤੋਂ ਵੱਧ ਜੰਗਲਾਂ ਵਿੱਚ ਅੱਗ ਲੱਗ ਗਈ। ਭਵਿੱਖਬਾਣੀ ਕਰਨ ਵਾਲਿਆਂ ਨੇ ਸਿਸਟਮ ਨੂੰ ਇੱਕ ਅਸਧਾਰਨ ਉੱਚ ਜੋਖਮ ਦਾ ਦਰਜਾ ਦਿੱਤਾ, ਜਿਸ ਨੂੰ ਦੇਸ਼ ਦੇ ਉੱਤਰੀ ਹਿੱਸਿਆਂ ਵਿੱਚ ਬਰਫੀਲੇ ਸਰਦੀਆਂ ਦੇ ਮੌਸਮ ਅਤੇ ਐਤਵਾਰ ਨੂੰ ਪੱਛਮੀ ਤੱਟ ਸਮੇਤ ਤੇਜ਼ ਗਰਜ ਤੂਫਾਨ ਲਈ ਵੀ ਜ਼ਿੰਮੇਵਾਰ ਠਹਿਰਾਇਆ ਗਿਆ। ਕੁੱਲ ਮਿਲਾ ਕੇ 100 ਮਿਲੀਅਨ ਤੋਂ ਵੱਧ ਲੋਕਾਂ ਦੇ ਘਰ ਵਾਲੇ ਖੇਤਰ ਨੂੰ ਬਹੁਤ ਜ਼ਿਆਦਾ ਮੌਸਮੀ ਹਾਲਾਤ ਪ੍ਰਭਾਵਿਤ ਕਰਨ ਦੀ ਭਵਿੱਖਬਾਣੀ ਕੀਤੀ ਗਈ ਸੀ। ਕੈਨੇਡੀਅਨ ਸਰਹੱਦ ਤੋਂ ਟੈਕਸਸ ਤੱਕ 80 ਮੀਲ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਹਵਾਵਾਂ ਚੱਲਣ ਦੀ ਭਵਿੱਖਬਾਣੀ ਕੀਤੀ ਗਈ ਸੀ, ਜਿਸ ਨਾਲ ਠੰਡੇ ਉੱਤਰੀ ਖੇਤਰਾਂ ਵਿੱਚ ਬਰਫੀਲੇ ਤੂਫਾਨ ਦੀ ਸਥਿਤੀ ਅਤੇ ਦੱਖਣ ਵੱਲ ਗਰਮ ਸੁੱਕੇ ਸਥਾਨਾਂ ਵਿੱਚ ਜੰਗਲ ਦੀ ਅੱਗ ਦਾ ਖਤਰਾ ਹੈ। ਕੰਸਾਸ ਵਿੱਚ ਸ਼ੁੱਕਰਵਾਰ ਨੂੰ ਧੂੜ ਭਰੇ ਤੂਫਾਨ ਕਾਰਨ 55 ਤੋਂ ਵੱਧ ਕਾਰਾਂ ਦੇ ਟਕਰਾਉਣ ਤੋਂ ਬਾਅਦ ਘੱਟੋ-ਘੱਟ 8 ਲੋਕਾਂ ਦੀ ਮੌਤ ਹੋ ਗਈ ਅਤੇ ਕਈ ਜ਼ਖਮੀ ਹੋ ਗਏ। ਮਿਸੀਸਿਪੀ ਦੇ ਕਾਉਂਟੀਆਂ ਵਿੱਚ 6 ਮੌਤਾਂ ਦੀ ਰਿਪੋਰਟ ਮਿਲੀ, ਘੱਟੋ-ਘੱਟ 3 ਹੋਰ ਲਾਪਤਾ ਸਨ, ਪਰ ਐਤਵਾਰ ਸ਼ਾਮ ਤੱਕ ਸਾਰੇ ਲੱਭ ਲਏ ਗਏ ਸਨ। ਤੂਫਾਨਾਂ ਕਾਰਨ ਰਾਜ ਭਰ ਵਿੱਚ ਘੱਟੋ-ਘੱਟ 27 ਲੋਕ ਜ਼ਖਮੀ ਹੋਏ ਅਤੇ ਲਗਭਗ 217 ਲੋਕ ਬੇਘਰ ਹੋ ਗਏ। ਲਗਭਗ 36,000 ਲੋਕਾਂ ਦੀ ਬਿਜਲੀ ਬੰਦ ਹੋ ਗਈ ਸੀ, ਪਰ ਐਤਵਾਰ ਸ਼ਾਮ ਤੱਕ ਇਹ ਗਿਣਤੀ 8,000 ਤੋਂ ਥੋੜੀ ਘੱਟ ਰਹਿ ਗਈ ਸੀ। ਅਧਿਕਾਰੀਆਂ ਨੇ ਦੱਸਿਆ ਕਿ ਮਿਸੂਰੀ ਵਿੱਚ ਕਿਸੇ ਵੀ ਹੋਰ ਰਾਜ ਨਾਲੋਂ ਵੱਧ ਮੌਤਾਂ ਦਰਜ ਕੀਤੀਆਂ ਗਈਆਂ, ਕਿਉਂਕਿ ਇਸ ਨੇ ਰਾਤ ਭਰ ਆਏ ਤੂਫਾਨ ਦਾ ਸਾਹਮਣਾ ਕੀਤਾ, ਜਿਸ ਵਿੱਚ ਘੱਟੋ-ਘੱਟ 12 ਲੋਕਾਂ ਦੀ ਮੌਤ ਹੋ ਗਈ। ਮੌਤਾਂ ਵਿੱਚ ਇੱਕ ਆਦਮੀ ਵੀ ਸ਼ਾਮਲ ਹੈ, ਜਿਸ ਦਾ ਘਰ ਤੂਫਾਨ ਨੇ ਤਬਾਹ ਕਰ ਦਿੱਤਾ ਸੀ। ਤੂਫਾਨ ਕਾਰਨ ਇਹ ਘਰ ਦੇ ਰੂਪ ਵਿੱਚ ਪਛਾਣਿਆ ਨਹੀਂ ਜਾ ਸਕਦਾ ਸੀ, ਸਿਰਫ ਇੱਕ ਮਲਬੇ ਦਾ ਖੇਤ ਸੀ। ਬਚਾਅ ਕਰਮਚਾਰੀਆਂ ਨੇ ਦੱਸਿਆ ਕਿ ਫਰਸ਼ ਉਲਟਾ ਸੀ, ਉਹ ਕੰਧਾਂ ਤੇ ਤੁਰ ਰਹੇ ਸਨ। ਮਿਸੂਰੀ ਦੇ ਗਵਰਨਰ ਮਾਈਕ ਕੇਹੋ ਨੇ ਕਿਹਾ ਕਿ ਪਹਿਲੇ ਜਵਾਬ ਦੇਣ ਵਾਲਿਆਂ, ਵਲੰਟੀਅਰਾਂ ਅਤੇ ਵਿਸ਼ਵਾਸ ਆਧਾਰਿਤ ਭਾਈਵਾਲਾਂ ਨੇ ਵਿਨਾਸ਼ਕਾਰੀ ਬਵੰਡਰਾਂ ਅਤੇ ਗੰਭੀਰ ਤੂਫਾਨਾਂ ਦੀ ਇੱਕ ਲੜੀ ਦੇ ਜਵਾਬ ਵਿੱਚ ਖਤਰਨਾਕ ਅਤੇ ਨੁਕਸਾਨਦੇਹ ਅੱਗਾਂ ਦੇ ਜਵਾਬ ਵਿੱਚ ਰਾਤ ਭਰ ਅਣਥੱਕ ਕੰਮ ਕੀਤਾ ਹੈ। ਰਾਸ਼ਟਰਪਤੀ ਟਰੰਪ ਨੇ ਐਤਵਾਰ ਨੂੰ ਸੋਸ਼ਲ ਮੀਡੀਆ ਤੇ ਐਲਾਨ ਕੀਤਾ ਕਿ ਨੈਸ਼ਨਲ ਗਾਰਡ ਨੂੰ ਅਰਕਾਨਸਸ ਵਿੱਚ ਤਾਇਨਾਤ ਕਰ ਦਿੱਤਾ ਗਿਆ ਹੈ। ਟੈਕਸਾਸ ਦੇ ਦੱਖਣ ਵਿੱਚ ਅਧਿਕਾਰੀਆਂ ਨੇ ਕਿਹਾ ਕਿ ਮੌਸਮ ਨਾਲ ਸੰਬੰਧਿਤ ਮੌਤਾਂ ਤੋਂ ਬਾਅਦ 4 ਲੋਕਾਂ ਦੀ ਹੋਰ ਮੌਤ ਹੋ ਗਈ ਅਤੇ ਕੁਝ ਧੂੜ ਭਰੇ ਤੂਫਾਨ ਦੇ ਵਿਚਕਾਰ ਕਾਰ ਹਾਦਸਿਆਂ ਦਾ ਸ਼ਿਕਾਰ ਹੋਏ ਹਨ। ਤਾਂ ਹੁਣ ਤੱਕ ਕੁੱਲ USA ਦੇ 6 ਰਾਜਾਂ ਦੇ ਵਿੱਚ 40 ਲੋਕਾਂ ਦੀ ਮੌਤ ਹੋ ਚੁੱਕੀ ਹੈ। Bureau report, Hamdard TV.